ਕਰ ਰਹੇ ਹਨ ਅਤੇ ਬਾਜ਼ਾਰ ਦੇ ਵਿੱਚ ਇਸ ਦੇ ਇੱਕ ਪੀਸ ਦੀ ਕੀਮਤ ਸੌ ਰੁਪਏ ਤੋਂ ਵੀ ਵੱਧ ਹੈ। ਪਰ ਹੁਣ ਤੁਸੀਂ ਇਹ ਡਰੈਗਨ ਫਰੂਟ ਆਪਣੇ ਘਰ ਦੇ ਵਿੱਚ ਗਮਲੇ ਦੇ ਵਿੱਚ ਵੀ ਲਗਾ ਸਕਦੇ ਹੋ ਤੇ ਜੇਕਰ ਥੋੜੀ ਜ਼ਿਆਦਾ ਜਗ੍ਹਾ ਹੈ ਤਾਂ ਇੱਕ ਬੂਟੇ ਤੋਂ ਕਈ ਬੂਟੇ ਤਿਆਰ ਕਰਕੇ ਸਾਲ ਦੇ ਵਿੱਚ ਦੋ ਵਾਰ ਡਰੈਗਨ ਫਰੂਟ ਦੇ ਦਰਜਨਾਂ ਫਲ ਪ੍ਰਾਪਤ ਕਰ ਸਕਦੇ ਹੋ। Gurdaspur ਸ਼ਹਿਰ ਦਾ ਬੰਟੀ ਨਾਮਕ ਨੌਜਵਾਨ, ਜੋ ਕਿ ਪੰਚਾਇਤ ਭਵਨ ਚੌਂਕ ਦੇ ਵਿੱਚ ਡਰੈਗਨ ਫਰੂਟ ਦੀਆਂ ਕਲਮਾਂ ਵੇਚਣ ਦਾ ਕੰਮ ਕਰਦਾ ਹੈ, ਉਸਨੇ ਗਮਲੇ ਦੇ ਵਿੱਚ ਡਰੈਗਨ ਫਰੂਟ ਦਾ ਪੌਦਾ ਉਗਾਉਣ ਦੀ ਕੋਸ਼ਿਸ਼ ਕੀਤੀ ਅਤੇ ਇਸ ਦੇ ਵਿੱਚ ਕਾਮਯਾਬ ਹੋਇਆ ਤੇ ਹੁਣ ਇਸ ਕੋਲੋਂ ਪੌਦਾ ਲੈ ਕੇ ਹਜ਼ਾਰਾਂ ਲੋਕ ਆਪਣੇ ਘਰਾਂ ਦੇ ਵਿੱਚ ਡਰੈਗਨ ਫਰੂਟ ਦੇ ਪੌਦੇ ਲਗਾ ਕੇ ਘਰ ਦਾ ਫਲ ਖਾ ਰਹੇ ਹਨ। ਘਰ ਦੇ ਵਿੱਚ ਇਹ ਫਲ ਲਗਾਉਣ ਦੇ ਇੱਕ ਹੋਰ ਫਾਇਦਾ ਇਹ ਹੈ ਕਿ ਇਸ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੈਮੀਕਲ ਜਾਂ ਖਾਦ ਦੀ ਵਰਤੋਂ ਨਹੀਂ ਹੁੰਦੀ। ਇਹ ਆਪਣੇ ਕੁਦਰਤੀ ਸਾਈਜ਼ ਦੇ ਵਿੱਚ ਹੁੰਦਾ ਹੈ। ਇਸ ਨੂੰ ਵੱਡਾ ਕਰਨ ਦੇ ਲਈ ਕਿਸੇ ਵੀ ਤਰ੍ਹਾਂ ਦਾ ਇੰਜੈਕਸ਼ਨ ਨਹੀਂ ਲਗਾਇਆ ਜਾਂਦਾ। ਸੋ ਪੌਦੇ ਨੂੰ ਘਰ ਦੇ ਵਿੱਚ ਲਗਾਉਣ ਦੇ ਲਈ ਕੀ ਕੀ ਸਾਵਧਾਨੀਆਂ ਵਰਤਣੀਆਂ ਪੈਂਦੀਆਂ ਹਨ, ਇਹ ਜਾਣਨ ਦੇ ਲਈ ਸਾਡੇ Gurdaspur ਤੋਂ ਪੱਤਰਕਾਰ ਰੋਹਿਤ ਗੁਪਤਾ ਨੇ ਬੰਟੀ ਦੇ ਨਾਲ ਵਿਸ਼ੇਸ਼ ਗੱਲਬਾਤ ਕੀਤੀ ਹੈ।
ਡਰੈਗਨ ਫਰੂਟ ਫਲ ਦੇ ਨਾਂ ਤੋਂ ਸਾਰੇ ਜਾਣੂ ਨੇ, ਇੱਕ ਮਹਿੰਗਾ ਫਲ ਹੈ ਔਰ ਡਾਕਟਰਸ ਵੀ ਇਹਨੂੰ ਖਾਣ ਦੀ ਸਲਾਹ ਦਿੰਦੇ ਨੇ। ਤੇ ਅਕਸਰ ਦੇਖਿਆ ਗਿਆ ਕਿ ਕਿਸਾਨ ਸਹਾਇਕ ਧੰਦੇ ਦੇ ਤੌਰ ਤੇ ਡਰੈਗਨ ਫਰੂਟ ਦੀ ਖੇਤੀ ਨੂੰ ਅਪਣਾ ਰਹੇ ਹੈ, ਲੱਖਾਂ ਰੁਪਏ ਮੁਨਾਫਾ ਕਮਾ ਰਹੇ ਹੈ। ਪਰ ਹੁਣ ਡਰੈਗਨ ਫਰੂਟ ਅਸੀਂ ਗਮਲਿਆਂ ਵਿੱਚ ਵੀ ਲਗਾ ਸਕਦੇ ਹਾਂ। ਬਿਲਕੁਲ ਇੱਕ ਵਿਅਕਤੀ ਹੈ ਬੰਟੀ ਨਾਮ ਦਾ, ਜਿਸਨੇ ਆਪੇ ਕਾਢ ਕੱਢੀ ਹੈ ਤੇ ਡਰੈਗਨ ਫਰੂਟ ਨੂੰ ਗਮਲਿਆਂ 'ਚ ਲਗਾਉਣ ਦੀ ਵਿਧੀ ਤਿਆਰ ਕੀਤੀ ਹੈ। ਬੰਟੀ ਸਾਡੇ ਨਾਲ ਮੌਜੂਦ ਹੈ, ਇਹਦੇ ਨਾਲ ਗੱਲਬਾਤ ਕਰਾਂਗੇ। ਬੰਟੀ, ਕਿੱਦਾਂ ਇਹ ਸ਼ੁਰੂਆਤ ਕੀਤੀ ਹੈ ਗਮਲਿਆਂ 'ਚ ਲਾਉਣ ਦੀ ਇਹਨੂੰ?
ਸਰ, ਮੈਂ ਇੱਕ ਨੂੰ ਦੇਖਿਆ, ਮੈਂ ਉਹਨਾਂ ਨੇ ਗਮਲਾ, ਇੱਕ ਮੈਂ ਗਮਲਾ ਦੇਖਿਆ, ਗਮਲੇ ਤੋਂ ਇੱਕ ਤੋਂ ਫਰੂਟ ਕਾਫੀ ਲੱਥਾ। ਫਿਰ ਮੈਂ ਹੀ ਜ਼ਿਆਦਾ ਸੋਚਿਆ, ਯਾਰ ਮੈਂ ਆਪਣੇ ਘਰ ਆ ਕੇ ਮੈਂ ਹੀ ਲਾਵਾਂ, ਗਮਲੇ 'ਚ ਲਾਵਾਂ। ਮੈਂ ਲਾਇਆ ਗਮਲੇ 'ਚ, ਘੱਟੋ ਤੀਹ ਪੱਚੀ ਪੀਸ ਨਿਕਲੇ ਫਰੂਟ ਵਿੱਚ। ਮੈਂ ਫਿਰ ਖਾਧਾ, ਮਿੱਠਾ, ਲਾਲ ਮਿੱਠਾ, ਬਹੁਤ ਜ਼ਿਆਦਾ ਮਿੱਠਾ ਲੱਗਾ। ਫਿਰ ਮੈਂ ਉਹ ਤੋਂ ਕਲਮਾਂ ਬਣਾਈਆਂ, ਫਿਰ ਕਲਮਾਂ ਲਾ ਲਾ ਕੇ ਪੈਕ ਕਰਕੇ, ਪੈਕਿੰਗ ਕਰਕੇ ਮੈਂ ਇਹ 'ਚ ਲਾਈਆਂ ਕਲਮਾਂ ਨਿੱਕੇ 'ਚ ਲਾ ਕੇ, ਇੱਥੋਂ ਇੱਦਾਂ ਕੱਟ ਕੇ ਭਾਵੇਂ ਇੱਥੋਂ ਲਾ ਇੱਦਾਂ ਲਾ ਲਓ। ਕੁਛ ਪਾਣੀ ਬਹੁਤ ਘੱਟ ਪਾਉਣਾ, ਠੀਕ ਹੈ ਜੀ, ਪਾਣੀ ਘੱਟ ਪਾਉਣਾ। ਇਹ ਤੋਂ ਬਾਅਦ ਧੁੱਪੇ ਰੱਖਣਾ ਨੂੰ, ਧੁੱਪ ਤੋਂ ਬਾਅਦ ਇਹਨੇ ਪੁੰਗ ਨਿਕਲੀ ਜਾਣੀ, ਨਿਕਲ ਕੇ ਤਿਆਰ ਹੋ ਜਾਣਾ ਐਡਾ ਵੱਡਾ ਬੂਟਾ, ਮੁੜ ਕੇ ਸੇਲ ਕਰ ਲਓ।
ਕਿੰਨੀ ਕਿੰਨੀ ਦੇਰ ਹੋ ਗਈ ਹੈ ਤਿਆਰ ਕਰਦੇ ਆ?
ਘੱਟੋ ਢਾਈ ਤਿੰਨ ਸਾਲ ਹੋ ਗਏ ਮੈਨੂੰ ਲੱਗੇ ਨੂੰ, ਇਹ ਕੰਮ 'ਚ ਪਿਆ ਮੈਂ।
ਤੇ ਕੀ ਕੀ ਧਿਆਨ ਰੱਖਣਾ ਪੈਂਦਾ ਔਰ ਕਿੰਨਾ ਚੌੜਾ ਗਮਲਾ ਚਾਹੀਦਾ ਇਹਦੇ ਲਈ?
ਇੱਕ ਫੁੱਟ ਗਮਲਾ ਚੌੜਾ ਹੋ ਜੇ, ਢਾਈ ਫੁੱਟ ਉੱਚਾ ਹੋ ਜੇ, ਭਾਵੇਂ ਬਾਲਟੀ ਵੀਹ ਲੀਟਰ ਬਾਲਟੀ ਹੋ ਜੇ, ਭਾਵੇਂ ਦਸ ਲੀਟਰ ਬਾਲਟੀ ਹੋ ਜੇ। ਬਹੁਤਾ ਵੱਡਾ ਗਮਲਾ ਨਹੀਂ ਚਾਹੀਦਾ ਇਹਨੂੰ, ਠੀਕ ਠੀਕ ਗਮਲਾ ਚਾਹੀਦਾ ਉਹਨੂੰ, ਪਾਣੀ ਘੱਟ ਚਾਹੀਦਾ ਇਹਨੂੰ। ਮਿੱਟੀ ਰੂੜੀ ਪਾ ਕੇ ਇਹਨੂੰ ਲਾ ਲਓ। ਇਹਨੂੰ ਧੁੱਪੇ ਬੰਨੇ ਲਾਉਣਾ, ਇਹਨੂੰ ਨਾਲ ਡੰਡਾ ਲਾ ਦਿਓ ਇੱਕ, ਠੀਕ ਹੈ ਜੀ।
ਕਲਮ ਲੱਗਦੀ ਹੈ ਇਹਦੀ?
ਇਹਨੂੰ ਕਲਮ ਲੱਗਦੀ ਹੈ। ਕਲਮ ਤੋਂ ਤਿਆਰ,
ਕਲਮ ਲੱਗਣ ਤੋਂ ਬਾਅਦ ਕਿੰਨੀ ਦੇਰ 'ਚ ਤਿਆਰ ਹੋ ਜਾਂਦਾ ਪੌਦਾ?
ਕਲਮ ਕਦੋਂ ਮਹੀਨੇ ਬਾਅਦ ਤਿਆਰ ਹੋਈ ਨਹੀਂ, ਇਹਨੂੰ ਛੇ ਮਹੀਨੇ ਬਾਅਦ ਤਿਆਰ ਪੂਰਾ ਹੋ ਜਾਣਾ, ਸਾਲ ਬਾਅਦ ਫਲ ਲੱਗਣਾ ਸ਼ੁਰੂ ਹੋ ਜਾਣਾ।
ਦੇਖੋ ਮੇਰੇ ਬੂਟੇ ਸਾਲ ਸਾਲ ਵੇਖੋ, ਇਹ ਲੱਗਣਾ ਫਰੂਟ ਸ਼ੁਰੂ ਹੋ ਗਿਆ।
ਇਹ ਪੂਰਾ ਸਾਲ ਹੋ ਗਿਆ।
ਹਾਂਜੀ, ਸਾਲ ਹੋ ਗਿਆ।
ਦੇਖਿਆ ਇਹਨੂੰ ਕੰਡੇ ਵੀ ਲੱਗੇ ਆ, ਖਤਰਨਾਕ ਤੇ ਨਹੀਂ ਕੰਡੇ?
ਕੰਡਾ ਬਹੁਤ ਆ ਮਾੜਾ ਬਰੀਕ ਹੈਗਾ, ਜ਼ਿਆਦਾ ਖਤਰਨਾਕ ਕੋਈ ਨਹੀਂ ਗਾ, ਇਹਨੂੰ ਹੱਥ ਨਾਲ ਖਿੱਚਿਆ ਜਾਂਦਾ ਕੰਡਾ ਇਹਦਾ ਬਾਹਰ।
ਇਹ ਬੂਟਾ ਪੂਰਾ ਤਿਆਰ ਹੈ ਹੁਣ?
ਪੂਰਾ ਤਿਆਰ, ਹਾਂਜੀ, ਇਹਦੇ ਜਿੱਦਾਂ ਹੋ ਗਿਆ ਫਲ ਲੱਗਣਾ ਸ਼ੁਰੂ ਹੋ ਜਾਣਾ।
ਸਾਲ 'ਚ ਇੱਕ ਵਾਰੀ ਫਲ ਲੱਗ?
ਸਾਲ 'ਚ ਦੋ ਵਾਰੀ ਲੱਗਣਾ ਫਲ, ਛੇ ਛੇ ਮਹੀਨੇ।
ਦੋ ਵਾਰੀ ਫਲ ਲੱਗਦਾ।
ਹਾਂਜੀ ਹਾਂਜੀ।
ਇੱਕ ਹੈ ਨਾਰਮਲ ਪੌਦੇ ਨੂੰ ਕਿੰਨਾ ਕੁ ਫਲ ਲੱਗ ਜਾਂਦਾ?
ਘੱਟੋ ਦਸ ਬਾਰਾਂ ਪੀਸ ਲੱਗਣੇ ਇੱਕ ਬੂਟੇ ਨੂੰ।
ਇੱਕ ਸੀਜ਼ਨ 'ਚ ਦਸ ਬਾਰਾਂ ਪੀਸ।
ਹਾਂਜੀ ਹਾਂਜੀ, ਦਸ।
ਕਿੰਨੇ ਦਾ ਵੇਚਦੇ ਹੋ ਛੋਟਾ ਪੌਦਾ?
ਮੈਂ ਸੌਦਾ ਪੰਜਾਹ ਰੁਪਏ ਤੋਂ ਲੈ ਕੇ ਦੋ ਸੌ ਤੱਕ ਮੈਂ ਬੂਟਾ ਸੇਲ ਕਰਨਾ। ਜੇ ਵੱਡਾ ਬਾਲਟੀ ਲੈਣੀ ਕਿਸੇ, ਪੰਜ ਸੌ ਰੁਪਏ ਬਾਲਟੀ ਮੈਂ ਦੇ ਦੇਣਾ, ਪੂਰਾ ਤਿਆਰ ਬੂਟਾ, ਉਹਨੂੰ ਜਾਂਦੇ ਫਲ ਲੱਗੇ ਹੋਏ ਹੋਏ ਦਾ।
ਹੋਰ ਕੀ ਕੀ ਧਿਆਨ ਰੱਖਣਾ ਪੈਂਦਾ ਇਹਨੂੰ ਬੂਟੇ ਨੂੰ ਲਾਉਣ ਲਈ?
ਇਹਨੂੰ ਕੋਈ ਨਹੀਂ, ਮੈਂ ਧੁੱਪ ਨੇ ਬਸ ਰੱਖਣਾ, ਧੁੱਪੇ ਰੱਖਣਾ ਇਹਨੂੰ, ਪਾਣੀ ਬਹੁਤ ਘੱਟ ਪਾਉਣਾ ਇਹਨੂੰ ਬਸ।
ਖਾਦ ਵਗੈਰਾ?
ਖਾਦ ਨੂੰ ਕੋਈ ਨਹੀਂ, ਗੋਹੇ ਰੂੜੀ ਪਾਣੀ ਬਸ ਇਹਨੂੰ, ਹੋਰ ਕੁਛ ਨਹੀਂ ਕਰਨਾ ਇਹਨੂੰ। ਬਸ ਮਿੱਟੀ ਦਾ ਥੋੜ੍ਹਾ ਪਾਣੀ, ਗਲਾਸ ਇੱਕ ਪਾਣੀ ਪਾਉਣਾ। ਇਹਦੇ ਅਸੀਂ ਬਾਜ਼ਾਰੋਂ ਫਰੂਟ ਲੈਂਦੇ ਨਾ, ਉਹ ਨੀਰਾ ਟੀਕੇ ਲੱਗੇ, ਦਵਾਈ ਨਾਲ ਲਾਇਆ ਤਿਆਰ ਕੀਤਾ ਹੁੰਦਾ। ਅਸੀਂ ਬਿਨਾਂ ਦਵਾਈ ਤੋਂ ਤਿਆਰ ਕਰਨਾ ਬੂਟਾ, ਕੋਈ ਦਵਾਈ ਨਹੀਂ, ਕੋਈ ਟੀਕਾ ਨਹੀਂ, ਕੁਛ ਨਹੀਂ ਇਹਦੇ, ਬਸ ਤੁਹਾਡੀ ਅੱਖਾਂ ਸਾਹਮਣੇ ਤਿਆਰ ਹੋਣਾ ਬੂਟਾ। ਇਹਦਾ ਫਲ ਲੱਗੇਗਾ, ਲਾਲ ਹੋ ਜਾਣਾ ਪੱਕਾ, ਜਦੋਂ ਬੰਦਾ ਤੋੜ ਕੇ ਬੰਦਾ ਖਾ ਲੇ, ਬਹੁਤ ਮਿੱਠਾ ਨਿਕਲੇ ਇਹਦੇ ਵਿੱਚ।
ਮਤਲਬ ਘਰ ਦਾ ਫਲ ਬਹੁਤ ਵਧੀਆ ਹੁੰਦਾ, ਮਤਲਬ ਕੋਈ ਅਹ, ਖਾਦ ਨਹੀਂ, ਕੋਈ ਰਿਐਕਸ਼ਨ।
ਕੋਈ ਦਵਾਈ ਨਹੀਂ, ਕੋਈ ਖਾਦ ਨਹੀਂ, ਕੋਈ ਦਵਾਈ ਨਹੀਂ, ਕੁਛ ਨਹੀਂ, ਕੋਈ ਰੈਸ਼ ਨਹੀਂ ਹੋਣਾ, ਵਧੀਆ ਹਾਂ, ਸਿਹਤ ਵਾਸਤੇ ਚੰਗਾ ਹੁੰਦਾ। ਠੀਕ ਹੈ ਜੀ।
ਕਿੰਨੇ ਕੁ ਬੂਟੇ ਤਿੰਨ ਸਾਲ ਚ ਲਾ ਚੁੱਕੇ?
ਮੈਂ ਕਦੋਂ ਬਹੁਤਾ ਨਹੀਂ, ਦਸ ਬਾਰਾਂ ਹਜ਼ਾਰ ਮੈਂ ਬੂਟਾ ਵੇਚਤਾ, ਸੇਲ ਕਰ ਲਈ। ਮੈਂ ਤਿੰਨ ਤਿੰਨ ਮੇਲੇ ਲਾਏ ਆ, ਯੂਨੀਵਰਸਿਟੀ ਮੈਂ ਮੇਲਾ ਲਾਇਆ ਤਿੰਨ।
ਕਿਹੜੀ ਯੂਨੀਵਰਸਿਟੀ ਮਿਲ?
ਯੂਨੀਵਰਸਿਟੀ ਆ ਸਟੇਸ਼ਨ ਲਾਗੇ ਯੂਨੀਵਰਸਿਟੀ ਦੀ ਐਲ ਜੀ ਦੇ ਬੂਟਿਆਂ ਦੀ।
ਉੱਥੇ ਵੀ ਬੂਟੇ ਸੇਲ ਕਰਦੇ?
ਉੱਥੇ ਮੈਂ ਬੂਟੇ ਰੇਹੜੀ ਤੋਂ ਮੈਂ ਤਿਆਰ ਕਰਕੇ ਰੇ- ਬੂਟੇ ਰੇਹੜੀ ਤੋਂ ਜਾ ਕੇ ਵੇਚਦਾ। ਹਰ ਸੀਜ਼ਨ ਮੈਂ ਲਾਉਂਦਾ, ਹਰ ਵਾਰੀ ਛੇ ਛੇ ਮਹੀਨੇ। ਇੱਕ ਵਾਰੀ ਮੈਂ ਕਣਕ ਕਣਕ 'ਚ ਮੰਡੀ ਗਈ, ਸਬਜ਼ੀ ਮੰਡੀ, ਉੱਥੇ ਮੇਲਾ ਲੱਗਾ, ਉੱਥੇ ਵੇਚਣ ਮੈਂ ਗਿਆ।
ਹੋਰ ਕੀ ਕੀ ਇਹਦੇ ਵਿੱਚ ਖਾਸ ਸਾਵਧਾਨੀ ਵਰਤਣੀ ਪੈਂਦੀ ਹੈ ਬੂਟਾ ਲਾਉਣ 'ਚ?
ਬਸ ਜੇ ਘਾਹ ਨਾ ਹੋਵੇ, ਬਸ ਘਾਹ ਮਾੜਾ ਮੋਟਾ ਕਰ ਲਓ ਨਾ, ਦਾਣਾ ਇੱਕ ਅੱਧਾ ਘਾਹ ਹੋਏ ਦਾ, ਹੱਥ ਨਾਲ ਗੋਡੀ ਕਰਨੀ ਪੈਂਦੀ ਮਾੜੀ ਮੋਟੀ ਇਹਨੂੰ। ਇਹਨੂੰ ਦੇਖਣਾ ਪੈਂਦਾ ਸਵੇਰੇ, ਮਾੜਾ ਮਾੜਾ ਤਰੌਂਕਾ ਦੇਣਾ, ਇਹਦਾ ਮੂੰਹ ਅਸੀਂ ਧੋਨੇ ਆਪਣਾ, ਉਹਦਾ ਪਾਣੀ ਨੂੰ ਮਾ ਤਰੌਂਕਾ ਦੇ ਦਿਓ ਬਸ ਠੀਕ ਆ। ਜ਼ਿਆਦਾ ਪਾਣੀ ਨਾ ਪਿਆਉਣਾ, ਕੋਈ ਪਾਣੀ ਨਹੀਂ ਜ਼ਿਆਦਾ ਦੇਣਾ।
ਤੇ ਇਹ ਲੱਗਦਾ ਜਿੱਦਾਂ ਕੈਕਟਸ ਵਾਂਗ ਹੈ, ਕੈਕਟਸ ਦੀ ਕੋਈ ਕਿਸਮ ਹੈ?
ਨਹੀਂ, ਆ ਬਾ ਉਹਦੇ ਵਿੱਚ ਬਾਹਰ ਦਾ ਬੂਟਾ ਆਇਆ, ਇੱਥੋਂ ਨਹੀਂ ਗਿਆ ਪੰਜਾਬ।
ਵਿਦੇਸ਼ੀ?
ਹਾਂਜੀ, ਬਾਹਰ ਦਾ ਬੂਟਾ, ਹਾਂਜੀ।
ਵਿਦੇਸ਼ੀ ਬੂਟਾ।
ਹਾਂਜੀ ਹਾਂਜੀ ਹਾਂਜੀ।
ਤੇ ਡਾਕਟਰਸ ਵੀ ਇਹਨੂੰ ਫਲ ਨੂੰ ਖਾਣ ਦੀ ਸਲਾਹ ਦਿੰਦੇ ਆ। ਹੋਰ ਕੀ ਕੀ ਖਾਸੀਅਤ ਹੁੰਦੀ ਹੈ ਇਹਦੇ 'ਚ?
ਇਹ ਤੋਂ ਸਿਹਤ ਵਾਸਤੇ ਚੰਗਾ, ਮੈਂ ਤੁਹਾਨੂੰ ਦੱਸਿਆ ਪਿੱਛੇ ਦੱਸਿਆ, ਸਿਹਤ ਚੰਗਾ ਹੁੰਦਾ। ਹਾਂ ਵੀ ਇਹਦਾ ਹੁਣ ਕੀਵੀ ਫਲ ਕਹਿੰਦੇ ਖਾਓ, ਡਾਕਟਰ ਕਹਿੰਦੇ। ਉਹਦੇ ਕੋਈ ਕੀਵੀ ਤੋਂ ਉੱਤੇ, ਕੀਵੀ ਤੋਂ ਉੱਤੇ ਆ ਗਿਆ ਫਲ ਆ ਗਿਆ।
ਤੇ ਬਿਲਕੁਲ ਜੀ, ਸੌ ਰੁਪਏ 'ਚ ਜਿਹੜਾ ਫਲ ਮਿਲਦਾ ਉਹ ਘਰ ਹੀ ਪੰਜਾਹ ਰੁਪਏ ਦਾ ਬੂਟਾ ਲੈ ਕੇ ਗਮਲੇ 'ਚ ਲਗਾ ਸਕਦੇ ਹੋ ਔਰ ਜ਼ਿਆਦਾ ਵੱਡਾ ਗਮਲਾ ਵੀ ਨਹੀਂ ਚਾਹੀਦਾ। ਬੰਟੀ ਨਾਮਕ ਵਿਅਕਤੀ ਨੇ ਇਹਦੀ ਕਾਟ ਕੱਢੀ ਹੈ। ਗਮਲਿਆਂ 'ਚ ਹੀ ਹੁਣ ਤੁਸੀਂ ਡਰੈਗਨ ਫਰੂਟ ਦਾ।